ਆਇਸ਼ਰ 241, 2001 ਮਾਡਲ ਆ ਤੇ ਕੀਮਤ ਹੈ ਇਹਦੀ 1 ਲੱਖ ਤੇ 30,000। 94 ਮਾਡਲ ਆ ਤੇ 1 ਲੱਖ ਰੁਪਈਆ ਕੀਮਤ ਆ। ਤੇ ਅੱਗੇ ਏਸੀ, 2012 ਮਾਡਲ ਆ ਤੇ ਕੀਮਤ ਹੈ ਇਹਦੀ 2 ਲੱਖ ਤੇ 10,000 ਤੇ 2 ਲੱਖ ਤੇ 85,000 ਰੁਪਈਆ ਕੀਮਤ ਆ ਤੇ ਪੰਜਾਬ ਨੰਬਰ ਆ। ਅੱਗੇ swaraj 855, ਪੰਜਾਬ ਨੰਬਰ ਆ ਤੇ ਬਠਿੰਡੇ ਦਾ ਨੰਬਰ ਆ। 2018 ਮਾਡਲ ਆ, 5 ਲੱਖ ਤੇ 78,000 ਰੁਪਈਆ ਕੀਮਤ ਆ। ਤੇ ਇੰਜਣ ਦਾ ਤੇ ਟਾਇਰਾਂ ਦਾ ਚੈੱਕ ਕਰ ਲਓ। ਅੱਗੇ ਆ swaraj 735, 2000 ਮਾਡਲ ਆ, 2 ਲੱਖ ਤੇ 5000 ਰੁਪਈਆ ਕੀਮਤ ਆ। ਤੇ ਅੱਗੇ ਆ ਏਸੀ 450, ਪੰਜਾਬ ਨੰਬਰ ਆ ਤੇ ਮਾਨਸਾ ਦਾ ਨੰਬਰ ਆ ਤੇ 2011 ਮਾਡਲ ਆ ਤੇ ਕੀਮਤ ਇਹਦੀ 2 ਲੱਖ ਤੇ 57,000। ਤੇ ਅੱਗੇ ਆ ਆਇਸ਼ਰ, 94 ਮਾਡਲ ਆ ਤੇ ਕੀਮਤ ਹੈਗੀ ਆ ਇਹਦੀ 1 ਲੱਖ ਤੇ 47,000 ਰੁਪਈਆ। ਤੇ ਅੱਗੇ ਆ ਫੇਰ ਆਇਸ਼ਰ, 95 ਮਾਡਲ ਆ ਤੇ ਕੀਮਤ ਇਹਦੀ 1 ਲੱਖ ਤੇ 8000 ਰੁਪਈਆ। ਤੇ ਅੱਗੇ ਆ swaraj 855, 2007 ਮਾਡਲ ਆ, 2 ਲੱਖ ਤੇ 93,000 ਰੁਪਈਆ ਕੀਮਤ ਆ। ਤੇ ਅੱਗੇ ਆ ਮਹਿੰਦਰਾ 265, 2002 ਮਾਡਲ ਆ ਤੇ ਪੂਰਾ 2 ਲੱਖ ਰੁਪਈਆ ਕੀਮਤ ਆ ਤੇ ਮਗਰਲੇ ਟਾਇਰ ਨਵੇਂ ਆ। ਤੇ ਅੱਗੇ ਆ ਸੋਨਾਲੀਕਾ 730, 2015 ਮਾਡਲ ਆ, 2 ਲੱਖ ਤੇ 50,000 ਰੁਪਈਆ ਕੀਮਤ ਆ ਤੇ ਨੰਬਰ ਡੱਬਵਾਲੀ ਦਾ ਤੇ ਹਰਿਆਣੇ ਦਾ ਨੰਬਰ ਆ। ਅੱਗੇ swaraj 855, 98 ਮਾਡਲ ਆ, 2 ਲੱਖ ਤੇ 25,000 ਰੁਪਈਆ ਕੀਮਤ ਆ। ਤੇ ਅੱਗੇ ਆ ਫੇਰ swaraj 855, 2001 ਮਾਡਲ ਆ ਤੇ 2 ਲੱਖ ਤੇ 25,000 ਰੁਪਏ ਦੀ ਕੀਮਤ ਆ। ਤੇ ਅੱਗੇ ਆ ਫੇਰ swaraj 735, 2003 ਮਾਡਲ ਆ, 2 ਲੱਖ ਤੇ 35,000 ਰੁਪਏ ਕੀਮਤ ਆ। ਅੱਗੇ ਆ ਫਾਰਮ ਟਰੈਕ 60, ਪੰਜਾਬ ਨੰਬਰ ਆ ਤੇ ਪਟਿਆਲੇ ਦਾ ਨੰਬਰ ਆ, 2008 ਮਾਡਲ ਆ, 2 ਲੱਖ ਤੇ 95,000 ਕੀਮਤ ਆ। ਤੇ ਅੱਗੇ ਆ ਸੋਨਾਲੀਕਾ, 2018 ਮਾਡਲ ਆ ਤੇ ਪੰਜਾਬ ਨੰਬਰ ਆ, 4 ਲੱਖ ਤੇ 65,000 ਰੁਪਏ ਕੀਮਤ ਆ। ਤੇ ਅੱਗੇ ਆ 3630, 2013 ਮਾਡਲ ਆ, 4 ਲੱਖ ਤੇ 90,000 ਰੁਪਏ ਕੀਮਤ ਆ।
ਅੱਗੇ ਆ ਮੇਸ਼ੀ 245। ਅੱਗੇ ਆ ਮੇਸ਼ੀ 245, 2004 ਮਾਡਲ ਆ ਤੇ ਕੀਮਤ ਇਹਦੀ 2 ਲੱਖ ਤੇ 57,000। ਤੇ ਅੱਗੇ ਆ ਆਇਸ਼ਰ, 2015 ਮਾਡਲ ਆ, 2 ਲੱਖ ਤੇ 35,000 ਰੁਪਿਆ ਕੀਮਤ ਆ ਤੇ ਪੰਜਾਬ ਨੰਬਰ ਆ ਤੇ ਬਠਿੰਡੇ ਦਾ ਨੰਬਰ ਆ। ਤੇ ਅੱਗੇ ਆ ਫਿਰ ਆਇਸ਼ਰ, 2012 ਮਾਡਲ ਆ, 1 ਲੱਖ ਤੇ 75,000 ਰੁਪਿਆ ਕੀਮਤ ਆ ਤੇ ਪੰਜਾਬ ਨੰਬਰ ਆ।